ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਹੋਰ ਸਾਰੇ ਭਰਾ ਠੀਕ ਠਾਕ? ਬਿਜਾਈ ਕਰਨ ਡਏ ਆ ਜੀ ਝੋਨੇ ਦੀ, ਸਿੱਧੀ ਬਿਜਾਈ। ਤੇ ਸ਼ੁਰੂ ਕਰਤੀ ਆ ਜੀ ਸਿੱਧੀ ਬਿਜਾਈ ਝੋਨੇ ਦੀ। ਇਸ ਵਾਰ ਨਾ ਕੁਝ ਬਿਜਾਈ ਡਬਲ ਕਰਨੀ ਹੈ ਜੀ, ਡਬਲ ਕਰਕੇ ਵੇਖਣੀ ਆ, ਬੀਜ ਘਟਾ ਦਾਂਗੇ। ਜਿਵੇਂ ਇੱਕ ਸਾਈਡ ਨੂੰ ਅੱਗੇ ਅਸੀਂ ਅੱਜ ਜਿਹੜੀ ਜਿਵੇਂ ਬਿਜਾਈ ਕਰਨ ਡਏ ਆ, ਇਹ ਵੈਰਾਈਟੀ ਦਾ ਅਸੀਂ ਨਾ ਬੀਜ ਪਾਉਂਦੇ ਹੁੰਦੇ ਹਾਂ ਪਹਿਲੋਂ 5 ਕਿੱਲੋ, ਐਤਕੀਂ 7 ਕੁ ਕਿੱਲੋ ਬੀਜ ਕਰਕੇ ਨਾ ਤੇ ਇਹਦੀ ਡਬਲ ਬਿਜਾਈ ਆਪਾਂ ਕਰਕੇ ਵੇਖਣੀ ਆ ਕਿੱਦਾਂ ਰਹਿੰਦੀ ਆ। ਕੁਝ ਭਰਾ ਕਹਿੰਦੇ ਆ ਕਿ ਡਬਲ ਬਿਜਾਈ ਜਿਹੜੀ ਕਰਦੇ ਹੋ ਵਧੀਆ ਰਹਿੰਦੀ ਆ, ਝਾੜ ਵੀ ਵਧੀਆ ਰਹਿੰਦਾ ਉਹਦੇ ਵਿੱਚ। ਤੇ ਉਹਦਾ ਵੇਖਾਂਗੇ ਡਬਲ ਬਿਜਾਈ ਕਿੱਦਾਂ ਰਹਿੰਦਾ ਝਾੜ ਝੂੜ। ਤੇ ਪੈਲੀਆਂ ਵਾਹ ਕੇ ਤੇ ਲੇਜ਼ਰ ਲੈਵਲਿੰਗ ਕਰਕੇ ਹਰ ਵਾਰੀ ਆਪਾਂ ਇਦਾਂ ਹੀ ਬਿਜਾਈ ਕਰਦੇ ਹੁੰਦੇ ਆ, ਸਿੱਧੀ ਉੱਪਰ ਬਿਜਾਈ ਕਰੀ ਜਾਂਦੇ ਆ। ਤੇ ਕੁਝ ਡਬਲ ਇਦਾਂ ਕਰਨੀ, ਜਿਵੇਂ ਇੱਕ ਸਾਈਡ ਨੂੰ ਬੀਜਤੀ, ਹਾਂ, ਚੜ੍ਹਦੇ ਲਹਿੰਦੇ ਨੂੰ, ਮੁੜ ਕੇ ਬਾਅਦ ਦੇ ਵਿੱਚ ਦੱਖਣ ਪਾੜ ਇੱਕ ਸਾਈਡ ਬੀਜ ਦਾਂਗੇ, ਵੀ ਡਬਲ ਬਿਜਾਈ ਇੱਕ ਕਰ ਦਾਂਗੇ। ਤੇ ਇਹ ਜਿਹੜੀ ਵੈਰਾਈਟੀ ਬੀਜਣ ਡਏ ਆ, ਸਾਵਾ ਕੰਪਨੀ ਦਾ 7301 ਝੋਨਾ ਬੀਜਣ ਡਏ ਆ। ਹੁਣ ਜਿਹੜਾ ਬੀਜਣ ਡਏ ਆਪਾਂ 7301। ਤੇ ਹੁਣ ਜਿਹੜਾ ਸਿੰਗਲ ਬਿਜਾਈ ਜੀ ਅਸੀਂ ਪਾਉਂਦੇ ਹੁੰਦੇ ਆ, ਜਿਹੜੀ ਇੱਕ ਸਾਈਡ ਬਿਜਾਈ ਕਰਨੀ ਆ, ਉਹਦੇ ਵਿੱਚ ਇਹਦਾ ਪਾਈ ਦਾ ਏ 4.5 ਕਿੱਲੋ ਤੱਕ ਅੱਗੇ ਪਾਉਂਦੇ ਨਾ, 4.5, 5 ਇੱਥੇ ਕੁ ਪੈਂਦਾ ਹੁੰਦਾ ਸੀ, 4.5 ਹੀ ਜ਼ਿਆਦਾਤਰ ਪੈਂਦਾ ਹੁੰਦਾ ਸੀ, ਚਲੋ 5 ਤੱਕ ਵੀ ਪੈ ਜਾਂਦਾ ਹੁੰਦਾ ਸੀ। ਡਬਲ ਬਿਜਾਈ ਫਿਰ 7 ਕੁ ਕਿੱਲੋ ਬੀਜ ਕਰਕੇ ਵੇਖਾਂਗੇ ਤੇ ਕਿੱਦਾਂ ਰਹਿੰਦਾ, ਉਹਦੇ ਵੀ ਆਪਾਂ ਨਾਲ ਦੀ ਨਾਲ ਹੀ ਜਿਵੇਂ ਵੀ ਜਰਮੀਨੇਸ਼ਨ ਹੋਈ, ਜਿੱਦਾਂ ਵੀ, ਉਹਦੇ ਬਾਰੇ ਨਾ ਸਾਰਾ ਦੱਸਾਂਗੇ ਫਿਰ ਜਰਮੀਨੇਸ਼ਨ ਦਾ ਸਾਰਾ ਸਿਸਟਮ, ਕਿੱਦਾਂ ਰਹਿੰਦੀ ਜਰਮੀਨੇਸ਼ਨ ਜਿਹੜੀ ਡਬਲ ਬਿਜਾਈ ਕਰਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਪਰਾਲ ਪਰੂਲ ਆ ਸਭ ਖੇਤਾਂ ਦੇ ਵਿੱਚ ਹੀ ਰਹਿਣ ਤਾ ਸੀ ਜੀ, ਆਪਾਂ ਅੱਗ ਤੇ ਲਾਉਂਦੇ ਨਹੀਂ ਹੁੰਦੇ ਕਣਕ ਵੱਢਣ ਤੋਂ ਬਾਅਦ, ਤੂੜੀ ਬਣਾਉਣ ਤੋਂ ਬਾਅਦ। ਤੇ ਉਦਾਂ ਹੀ ਲੇਜ਼ਰ ਲੈਵਲਿੰਗ ਕਰਕੇ ਖੇਤ ਆ, ਪਰਾਲ ਸਾਰਾ ਵਿੱਚ ਹੀ ਆ, ਆਹ ਵੇਖ ਪਰਾਲ, ਸਾਰਾ ਹੀ ਪਰਾਲ ਵਿੱਚ ਆ। ਤੇ ਬਸ ਲੇਜ਼ਰ ਲੈਵਲਿੰਗ ਕਰਕੇ ਖੇਤ ਤੇ ਕੇਰੀ ਜਾਂਦੇ ਆ ਜੀ ਝੋਨਾ। ਸਾਵਾ ਕੰਪਨੀ ਦਾ 7301 ਕੇਰਨ ਡਏ ਜੀ ਹਲੇ। ਗਾਂਹ ਫਿਰ ਜਿਹੜੀ ਜਿਹੜੀ ਵੈਰਾਈਟੀ ਕੇਰਾਂਗੇ ਉਹ ਦੱਸਾਂਗੇ ਨਾਲ ਦੀ ਨਾਲ ਹੀ, ਉਹਦੀਆਂ ਪਾਵਾਂਗੇ ਵੀਡੀਓ। ਤੇ ਕਈ ਭਰਾਵਾਂ ਦੇ ਫੋਨ ਵੀ ਆਉਂਦੇ ਸੀ, ਕਹਿੰਦੇ ਵੀਡੀਓ ਨਹੀਂ ਪਾਉਂਦੇ ਹੁੰਦੇ ਇਦਾਂ। ਚਲੋ ਹੁਣ ਤੋਂ ਆਪਾਂ ਪਾਇਆ ਕਰਾਂਗੇ ਜੀ ਝੋਨੇ ਦੀ ਬਿਜਾਈ ਦੀਆਂ ਸਾਰੀਆਂ ਹੀ। ਅੱਜ ਸ਼ੁਰੂ ਕੀਤੀ ਆ ਬਿਜਾਈ ਤੇ ਹੁਣ ਸਾਰੀਆਂ ਹੀ ਆਪਾਂ ਵੀਡੀਓ ਪਾਵਾਂਗੇ ਜੀ ਬਿਜਾਈ ਦੀਆਂ।
ਬੀਜ ਦਾ ਵੀ ਹੁਣ ਤੁਹਾਨੂੰ ਦੱਸਤਾ ਹੈ ਹਾਂ ਵੀ ਸਿੰਗਲ ਬਿਜਾਈ 'ਚ ਕਿੰਨਾ ਪਾਉਂਦੇ, ਡਬਲ 'ਚ ਕਿੰਨਾ ਪਾਉਂਦੇ, ਗਾਂਹ ਜਿਹੜੀ ਬਿਜਾਈ ਕੀਤੀ ਉਹ ਵੀ ਦੱਸਾਂਗੇ। ਤੇ ਨਾਲ ਦੀ ਨਾਲ ਹੀ ਆਪਾਂ ਪਾਣੀ ਲਾਵਾਂਗੇ ਜੀ, ਬਿਜਾਈ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਪਾਣੀ ਲੱਗੂਗਾ ਇਹਨੂੰ। ਤੇ ਉਹਦਾ ਫਿਰ ਦੱਸਾਂਗੇ ਇੱਦਾਂ ਰਹਿੰਦਾ ਸਿਸਟਮ। ਤੇ ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ। ਅੱਜ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਹਾਂ। ਤੇ ਓਕੇ ਜੀ।